ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗੱਬਣ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਕੁਛ ਕੁਛ ਟਾਈਮ ਦੀਆਂ ਮੰਨ ਕੇ ਚੱਲੋ ਵੀ ਕੱਚੀਆਂ ਨੇ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਨਾ ਬਾਈ, ਫਾਰਮ ਚੋਂ ਬਣਾ ਰਹੇ ਆ। ਵਧੀਆ ਬਰੀਡ ਤੇ ਬਾਈ ਕੰਮ ਕਰਦਾ, ਬਹੁਤ ਸੋਹਣੀਆਂ ਗਾਵਾਂ ਨੇ ਬਾਈ ਕੋਲੇ। ਘੱਟੋ ਘੱਟ ਮੰਨ ਕੇ ਚੱਲੋ ਵੀ 70 ਤੋਂ 75 ਲੀਟਰ ਤੱਕ ਦੀਆਂ ਗਾਵਾਂ ਨੇ ਇੱਥੇ ਬਾਈ ਕੋਲੇ। ਟੋਟਲੀ ਜੇ ਗਾਵਾਂ ਦੀ ਗੱਲ ਕਰੀਏ ਤਾਂ ਬਾਈ ਕੋਲੇ ਹੋਣਗੀਆਂ 80 ਜਾਂ 90 ਗਾਵਾਂ ਬਾਈ, ਬਹੁਤ ਟੌਪ ਦੀਆਂ ਗਾਵਾਂ ਨੇ। ਤੇ ਉਹਨਾਂ ਵਿੱਚੋਂ ਹੀ ਬਾਈ ਅੱਜ ਤਿੰਨ ਵਹਿੜਾਂ ਨਾ ਮੰਨ ਕੇ ਚੱਲੋ ਵੀ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਤੇ ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ ਜੀ?
ਬਹੁਤ ਵਧੀਆ, ਬਹੁਤ ਵਧੀਆ ਭਰਾ ਜੀ।
ਪਹਿਲਾਂ ਤਾਂ ਐਂ ਦੱਸੋ ਜੀ, ਕਿਵੇਂ ਚੱਲਦਾ ਫਾਰਮ ਆਪਣਾ? ਵਧੀਆ ਚੱਲਦਾ ਜੀ?
ਫਾਰਮ ਵਧੀਆ, ਵਾਹਿਗੁਰੂ ਦੀ ਕਿਰਪਾ ਹੈਗੀ ਜੀ।
ਠੀਕ ਆ।
ਹਾਂਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ ਸਭ ਤੋਂ ਪਹਿਲਾਂ।
ਡ੍ਰੀਮ ਡੇਅਰੀ ਫਾਰਮ, ਪਿੰਡ ਛੰਨਾ ਗੁਲਾਬ ਸਿੰਘ ਵਾਲਾ,
ਠੀਕ ਆ। ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ?
ਡਿਸਟ੍ਰਿਕਟ ਬਰਨਾਲਾ ਪੈਂਦਾ। ਨੇੜੇ ਆਪਣੇ ਭਦੌੜ, ਭਾਈ ਰੂਪਾ, ਨੈਣੇਵਾਲ, ਸੰਧੂ ਕਲਾਂ ਪਿੰਡ ਰਹਿ ਜਾਂਦੇ ਆ।
ਇਹ ਪਿੰਡ ਨੇੜੇ ਰਹਿੰਦੇ ਆ। ਠੀਕ ਹੈ ਜੀ।
ਹਾਂਜੀ।
ਤੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਕੰਟੈਕਟ ਨੰਬਰ ਟਾਈਟਲ ਤੇ ਲਾ ਦਿਓ।
ਠੀਕ ਹੈ ਜੀ।
ਹਾਂਜੀ।
ਕੋਈ ਗੱਲ ਨਹੀਂ, ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ ਬਾਈ।
ਹਾਂਜੀ।
ਤੇ ਬਾਈ ਜੀ, ਆਪਾਂ ਸਟਾਰਟਿੰਗ ਸਭ ਤੋਂ ਪਹਿਲਾਂ ਉਹ ਤੋਂ ਕਰੀਏ ਜਾਂ ਇਹ ਤੋਂ ਕਰ ਦਈਏ?
ਜਿਹੜੇ ਮਰਜ਼ੀ ਤੋਂ ਕਰ ਲਓ, ਸਾਰੇ ਇੱਕੋ ਜਿਹੇ ਆ।
ਠੀਕ ਹੈ, ਆ ਪਹਿਲੇ ਨੰਬਰ ਵਾਲੀ ਦੀ ਤੋਂ ਹੀ ਸ਼ੁਰੂ ਕਰ ਦਿੰਦੇ ਆ। ਕਿਹੜਾ ਸੂਆ ਸੂੰਦੀ ਹੈ ਜੀ ਇਹ?
ਇਹ ਫਸਟ ਲੈਕਟੇਸ਼ਨ ਆ ਬਾਈ ਜੀ, 167 ਨੰਬਰ ਇਹਦਾ ਟੈਗ ਹੈ।
ਠੀਕ ਆ।
ਤੇ
ਕਿਹੜੇ ਸੀਮਨ ਦੀ ਹੈ ਜੀ ਇਹ?
ਆਪ ਇਹ ਸਨੋਮੈਨ ਦੀ ਹੈ।
ਠੀਕ ਹੈ।
ਅੱਗੇ ਇਹਦੇ ਹੈਮਰ 6 ਲੱਗਿਆ ਹੋਇਆ ਤੇ 35 ਦਿਨ ਹਜੇ ਸੂਣ ਦੇ ਇਹਦੇ ਬਾਕੀ ਹੈਗੇ, ਜਿਹੜੀ ਡੇਟ ਹੈਗੀ ਆਪਣੇ ਕੋਲੇ।
ਠੀਕ ਹੈ ਜੀ। 35 ਦਿਨ ਸੂਣ ਚ ਬਾਕੀ ਆ, ਬਾਕੀ 2-4 ਦਿਨ ਪਸ਼ੂ ਕਈ ਵਾਰ ਉੱਤੇ ਵੀ ਟਪਾ ਜਾਂਦੇ ਹਨਾ।
ਉਹ ਅੱਗਾ ਪਿੱਛਾ ਤਾਂ ਹੁੰਦਾ ਹੀ ਰਹਿੰਦਾ ਹੈਗਾ।
ਸਹੀ ਗੱਲ ਆ। ਤੇ ਕੁਆਲਿਟੀ ਬਾਈ ਬਰੀਡ ਚੈੱਕ ਕਰ ਸਕਦੇ ਹੋ। ਤੇ ਦੰਦਾਂ 'ਚ ਦੱਸਦੇ ਸੀਗੇ ਜੀ ਇਹ?
ਦੰਦਾਂ 'ਚ ਮਿਲਕ ਟੀਥ ਹੈ ਜੀ ਸਾਰੀਆਂ।
ਠੀਕ ਆ, ਮਿਲਕ ਟੀਥ ਨੇ ਮੰਨ ਕੇ ਚੱਲੋ ਵੀ ਸਾਰੀਆਂ ਖੀਰੀਆਂ ਆ ਗਈਆਂ ਨੇ। ਤੇ ਬਾਕੀ ਫੇਸ ਵਗੈਰਾ ਬਰੀਡ ਆਪਾਂ ਚੈੱਕ ਕਰਵਾਉਣਾ। ਬਾਕੀ ਸਾਨੂੰ ਬੋਲਣ ਦੀ ਬਾਹਲੀ ਕੋਈ ਲੋੜ ਨਹੀਂ, ਕਿਉਂਕਿ ਬਾਈ ਜਿਹੜੇ ਸਮਝਣਹਾਰ ਬੰਦੇ ਆ ਹਨਾ, ਉਹਨਾਂ ਨੇ ਸਮਝ ਹੀ ਲੈਣਾ।
ਬਿਲਕੁਲ ਬਿਲਕੁਲ ਬਾਈ ਜੀ।
ਹਾਂ, ਬਰੀਡ ਦੀ ਪਰਖ ਆਈ ਜਾਣੀ ਆ। ਫੇਸ ਦੇਖੋ ਬਾਈ, ਤੋਰਾ ਤਾਰਾ ਆਪਾਂ ਚੈੱਕ ਕਰਵਾ ਦਿਆਂਗੇ। ਥਣਾਂ ਦਾ ਜਿਹੜਾ ਗੈਪ ਆ ਬਹੁਤ ਚੰਗਾ ਆ ਗਿਆ, ਗੁਲਾਬੀ ਨੂੰ ਥਣ ਆ ਗਿਆ, ਲੇਵਾ ਬਹੁਤ ਸੋਹਣਾ।
ਇਹ ਤਾਂ 35 ਦਿਨ ਪਏ ਜੀ ਇਹਨੇ, ਬੜਾ ਟ੍ਰਾਂਜੈਕਸ਼ਨ ਚ ਹੁਣੀ ਕੱਢੀ ਹੈ।
ਬਹੁਤ ਸੋਹਣਾ ਲੇਵਾ ਤਿਆਰ ਕਰਦੀ ਆਉਂਦੀ ਆ। ਤੇ ਕਿੰਨਾ ਕੁ ਦੁੱਧ ਪਾ ਦੂ ਜੀ ਐਸਟੀਮੇਟ ਚ?
ਇਹ ਦੇਖੋ ਅਗਲੇ ਦੀ ਸਮਝ ਹੈਗੀ ਹਨਾ, ਆਪਦੀ ਸਮਝ ਨਾਲ ਲੈ ਕੇ ਜਾਵੇ, ਪਰ ਜਿਹੜਾ ਫਸਟ ਲੈਕਟੇਸ਼ਨ ਦੀ ਚੰਗੀ ਬਰੀਡ ਦਾ ਜਾਨਵਰ ਹੈ ਉਹ ਤਕਰੀਬਨ 35 ਤੋਂ ਪਲੱਸ ਹੀ ਰਹਿੰਦਾ ਗਾ, ਤੇ ਫਾਰਮ ਦੀਆਂ ਵਹਿੜਾਂ 40 ਤੋਂ ਪਲੱਸ ਵੀ ਹੋ ਜਾਂਦੀਆਂ ਗੀਆਂ।
ਸਹੀ ਗੱਲ ਆ ਜੀ।
ਤੇ ਗਾਹਾਂ ਸੇਵਾ ਤੇ ਡਿਪੈਂਡ ਹੁੰਦਾ।
ਬਾਕੀ ਸੇਵਾ ਸੰਭਾਲ ਹਨਾ।
ਹਾਂਜੀ।
ਤੇ ਬਾਈ ਮਾੜੀ ਜਿਹੀ ਇੱਧਰ ਨੂੰ ਤੋਰੋ ਇਹਨੂੰ, ਆਪਾਂ ਦਿਖਾਉਣੇ ਆ ਬਾਈ।
ਉਹ ਪਹਿਲੀ ਨੂੰ ਤੋਰਦੇ।
ਦੰਦੋਂ ਬਾਈ ਮਿਲਕ ਟੀਥ ਆ, ਮੰਨ ਕੇ ਚੱਲੋ ਵੀ ਬੱਚਾ ਆ ਗਿਆ ਹਜੇ। ਤੇ ਕੁਆਲਿਟੀ ਦੇਖ ਸਕਦੇ ਹੋ, ਕਿਉਂਕਿ ਬਾਈਆਂ ਦੀ ਚੰਗੀ ਸਾਂਭ ਸੰਭਾਲ ਆ ਇੱਥੇ, ਬਹੁਤ ਸੋਹਣੀਆਂ ਤਿਆਰ ਹੋਈਆਂ ਹੋਈਆਂ, ਪ੍ਰਿੰਟ ਸੁਨੱਖ ਪਾਉਣਾ, ਤੋਰਾ ਤਾਰਾ ਇੱਕ ਨੰਬਰ। ਬਾਕੀ ਪਲੀਆਂ ਪੁਲੀਆਂ ਦੇਖ ਸਕਦੇ ਹੋ, ਫੁੱਲ ਆ ਗਈਆਂ। ਤੇ ਬਾਈ ਜੀ ਇਹਦਾ ਮੁੱਲ ਕੀ ਰਹੂਗਾ ਪਹਿਲੇ ਨੰਬਰ ਵਾਲੀ ਦਾ?
ਮੁੱਲ ਇਹਨਾਂ ਦਾ ਬਈ ਇਹ ਫੋਨ ਤੇ ਹੀ ਰਹੂਗਾ, ਕਿਉਂਕਿ ਇੱਕ ਗੱਲ ਮੈਂ ਐਡ ਕਰ ਦਿੰਦਾ, ਇਹ ਮਾਣ ਵਾਲੀ ਗੱਲ ਨਾ ਸਮਝੋ ਵੀ ਚੰਗੇ ਰੁਪਈਏ ਲਾਉਣ ਵਾਲਾ ਬੰਦਾ ਹੀ ਸੰਪਰਕ ਕਰੇ, ਕਿਉਂਕਿ ਜਿਹੜੀ ਚੰਗੀ ਬਰੀਡ ਦੀਆਂ ਵਹਿੜਾਂ ਹੈਗੀਆਂ ਤੇ ਉਹਨਾਂ ਤੇ ਖਰਚਾ ਬੜਾ ਪੈਂਦਾ ਹੈਗਾ, ਤੇ ਚੰਗਾ ਜਾਨਵਰ ਪਾਲਣ ਤੇ।
ਠੀਕ ਆ। ਸਹੀ ਗੱਲ ਆ ਜੀ।
ਮੰਨ ਕੇ ਚੱਲੋ ਵੀ ਜੇ ਗੱਲ ਕਰੀਏ ਮਾੜੇ ਪਸ਼ੂ ਬੱਚਾ ਜਿਵੇਂ ਤਿਆਰ ਕਰਦੇ ਆ ਆਪਾਂ ਹਨਾ, ਮਾੜਾ ਪਸ਼ੂ ਤਿਆਰ ਹੋ ਜਾਂਦਾ ਜਿੰਨੇ ਚ ਇਹ ਇਕੱਲੀ ਵੱਛੀ ਤਿਆਰ ਹੋਈ ਹੋਊ।
ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਬਹੁਤ ਸ਼ੌਂਕ ਨਾਲ ਸਾਂਭਣਾ ਪੈਂਦਾ, ਬਹੁਤ ਕੁ ਖਰਚਾ ਹੁੰਦਾ ਬਾਈ।
ਕਿਉਂ ਕਿਉਂ
ਜੇ ਹੁਣ ਆਪਾਂ ਦੁੱਧ ਤੋਂ ਲੈ ਕੇ ਹੁਣ ਤੱਕ ਦਾ ਖਰਚਾ ਲਾਈਏ ਤਾਂ ਉਸ ਹਿਸਾਬ ਨਾਲ ਬਚਤ ਵੀ ਨਹੀਂ ਬਣਦੀ ਜੀ, ਕਿ ਨਹੀਂ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਮੁੱਲ ਬਾਈ ਕਹਿੰਦੇ ਰਹੂਗਾ ਬਾਈ ਫੋਨ ਤੇ, ਤੇ ਮੁੱਲ ਜਮਾਂ ਜਾਇਜ਼ ਰਹੂਗਾ। ਤੇ ਅੱਗੇ ਬਾਈ ਜੀ ਇਧਰੋਂ 2 ਨੰਬਰ ਤੇ।
ਆਹ ਸੀ ਜੀ 100।
ਇਹ ਤੋਂ ਕਰੀ।
ਹਾਂਜੀ।
ਇਹ ਵੀ ਪਲੂਣ ਸੂੰਦੀ ਹੈ?
ਹਾਂ, ਪਲੂਣ ਜੀ, ਮਿਲਕ ਟੀਥ ਹੀ ਹੈ ਤਿੰਨੇ।
ਠੀਕ ਆ, ਮਤਲਬ ਕਿ ਇੱਕੋ ਜਿਹੀਆਂ ਆ ਗਈਆਂ ਜੀ।
ਤੇ 145 ਨੰਬਰ ਟੈਗ ਹੈ ਇਹਦਾ। ਤੇ ਇਹਦੇ ਅੱਗੇ ਹੈਮਰ ਸੈਕਸ ਲੱਗਿਆ ਹੋਇਆ। ਇਹਦਾ ਨਾ ਰਜਿਸਟਰ ਘਰ ਰਹਿ ਗਿਆ, ਆਪਾਂ ਹੁਣੀ ਦੇਖ ਰਹੇ ਸੀਗੇ, ਤੇ ਆਪ ਦਾ ਇਹਦਾ ਆਪਾਂ ਉਹ ਕਨਫਰਮ ਕਰ ਦਾਂਗੇ ਜਦੋਂ ਬੰਦਾ ਆਊ ਵੀ ਕਿਹੜੇ ਸੀਮਨ ਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਮੂੰਹ ਜ਼ਬਾਨੀ ਯਾਦ ਨਹੀਂ ਗਾ, ਕਿਉਂਕਿ ਇੰਨੇ ਜਾਨਵਰਾਂ 'ਚ ਨਹੀਂ ਧਿਆਨ 'ਚ ਰਹਿੰਦਾ ਗਾ।
ਸਹੀ ਗੱਲ ਹੈ ਜੀ, ਕਿਉਂਕਿ ਇੰਨੇ ਜਾਨਵਰਾਂ 'ਚ ਧਿਆਨ 'ਚ ਨਹੀਂ ਰਹਿੰਦਾ। ਬਾਕੀ ਜੇ ਕੋਈ ਵੀਰ ਆਉਂਦਾ ਗਾ ਤਾਂ ਉਹ ਬਾਈ ਤੋਂ ਡਿਟੇਲ ਸਾਰੀ ਤੁਸੀਂ ਲੈ ਸਕਦੇ ਹੋ।
ਹਾਂ, ਜਿਹੜੀ ਡੀਪਲੀ ਇਹਦੀ ਜਾਣਕਾਰੀ ਲੈਣੀ ਉਹ ਆਪਾਂ ਇਹਨੂੰ ਦੇਵਾਂਗੇ, ਜਿਹੜੇ ਐਨੀਮਲ ਪਸੰਦ ਹੋ।
ਤੇ ਲੇਵਾ ਦੇਖ ਸਕਦੇ ਹੋ ਬਾਈ, ਕਿੰਨੇ ਦਿਨਾਂ ਦੀ ਹੈ ਕੱਚੀ ਆ ਗਈ ਜੀ?
ਇਹ ਦੋਨੇ ਵਹਿੜਾਂ ਜਿਹੜੀਆਂ ਮਗਰਲੀਆਂ ਲਾਸਟ ਆ, ਇਹਦੇ 25 ਦਿਨ ਆਗੇ, ਜਿਹੜੀ ਇਦੂ ਮਗਰ ਆਊਗੀ ਉਹਦੇ ਵੀ 25 ਦਿਨ ਆ ਬਾਕੀ ਆ।
ਠੀਕ ਹੈ ਜੀ। ਥਣ ਦੇਖ ਸਕਦੇ ਹੋ ਬਾਈ, ਗੁਲਾਬੀ ਆ, ਬਹੁਤ ਸੋਹਣਾ ਥਣ ਤਿਆਰ ਕਰਦੀ ਆਉਂਦੀ ਹੈ। ਲੇਵਾ ਜਿਹੜਾ ਰੱਖਣਗੀਆਂ ਬਾਈ ਫਿਕਸ ਰੱਖਣਗੀਆਂ, ਬਹੁਤ ਸੋਹਣਾ। ਤੇ ਬਾਕੀ ਖੁੱਲੀਆਂ ਛੱਡੀਆਂ ਬਾਈ ਦੀਆਂ, ਕਿਉਂਕਿ ਗਾਹਾਂ ਵੀ ਇਹ ਨਹੀਂ ਪਤਾ ਵੀ ਖੁੱਲੇ ਘਰ 'ਚ ਹੀ ਜਾਣਾ ਨਾ ਜੀ, ਖੁੱਲੀਆਂ ਛੱਡਣ ਵਾਲੇ ਘਰ 'ਚ ਹੀ ਜਾਣ।
ਬਿਲਕੁਲ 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 ਜੀ।
ਤੇ ਬਾਕੀ ਕੱਦ ਕਾਠ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬਾਈ ਖੀਰੀਆਂ ਗੀਆਂ, ਕਿਉਂਕਿ ਜਿਉਂ ਜਿਉਂ ਹਜੇ ਹੋਣਾ ਜਾਂ ਦੰਦਾਂ 'ਚ ਹੋਣੀਆਂ ਗੀਆਂ, ਕੱਦ ਹਜੇ ਜਾਣਾ ਜੀ ਹਨਾ।
ਬਿਲਕੁਲ, ਹਜੇ ਕੱਦ ਇਹਨਾਂ ਨੇ ਇੱਕ ਸੂਆ ਹੋਰ ਕਰਨਾ ਗਾ ਜੀ।
ਸਹੀ ਗੱਲ ਹੈ ਜੀ, ਇੱਕ ਸੂਆ ਹੋਰ ਕਰਨਾ। ਬਾਕੀ
ਬਾਕੀ ਹਾਈਟ ਅੱਜ ਵੀ ਫੁੱਲ ਆ ਗਈ। ਰੋਹਿਤ, ਨੇੜੇ ਹੋ ਕੇ ਖੜੇ ਦੇ ਮਾੜਾ ਜਿਹਾ।
ਲੈ ਆਪਾਂ ਚੈੱਕ ਹੀ ਕਰਾ ਦਿੰਦੇ, ਖੜ ਜਾਓ ਪਰਲੀ ਸਾਈਡ ਹੋ ਕੇ ਖੜ ਜਾਓ।
ਨੇੜੇ ਹੋ, ਬਸ ਪਹਿਲੀ ਸਾਈਡ। ਇਹ ਆਪਣਾ ਲੇਬਰ ਵਾਲਾ ਮੁੰਡਾ ਹੈਗਾ, ਦੇਖੋ ਤੁਸੀਂ।
ਲੁਕਾਉਂਦੀ ਹੈ ਜੀ ਹਨਾ।
ਆ ਨੇੜੇ ਹੋ ਜਾ, ਜੱਜਮੈਂਟ ਹੋ ਜਾਂਦੀ ਹੈ ਵੀਡੀਓ ਦੇ ਵਿੱਚ ਵੀ ਕਿੰਨਾ ਕੁ ਹਾਈਟ ਹੈਗੀ।
ਹਾਂ, ਸਹੀ ਗੱਲ ਹੈ ਜੀ।
ਹੋ ਜਾ, ਹੋ ਜਾ ਨੇੜੇ।
ਬਾਕੀ ਫੇਸ ਵਗੈਰਾ ਚੈੱਕ ਕਰ ਸਕਦੇ ਹੋ ਬਾਈ, ਬੋਦੀ ਬਾਦੀ ਗੁਲਾਬੀ ਬੂਥ, ਥਣਾਂ ਦਾ ਸਾਈਜ਼ ਇੱਕ ਨੰਬਰ, ਕੱਦ ਕਾਠ ਬਹੁਤ ਚੰਗਾ ਆ ਗਿਆ। ਤੇ ਮੁੱਲ ਇਹਦਾ ਵੀ ਜੀ ਫਿਰ ਫੋਨ ਤੇ, ਮੁੱਲ ਤਾਂ ਸਾਰਿਆਂ ਦੀ ਫੋਨ ਤੇ ਆ।
ਸਾਰਿਆਂ ਦੇ ਫੋਨ ਤੇ ਇਹ ਚ ਕਾਰਨ ਪਤਾ ਕੀ ਹੈ ਬਾਈ ਜੀ ਫੋਨ ਤੇ ਕਰਨ ਦਾ, ਕਈ ਵਾਰਾਂ ਵਪਾਰੀ ਵੀਰ ਲੈ ਜਾਂਦਾ, ਫਿਰ ਥੋੜਾ ਜਿਹਾ ਉਹਨਾਂ ਨੇ ਵੀ ਆਪਦਾ ਮਾਰਜਨ ਲੈਣਾ ਹੁੰਦਾ।
ਸਹੀ ਗੱਲ ਹੈ ਜੀ। ਲੈ
ਤੇ ਜੇ ਕੋਈ ਡਾਇਰੈਕਟ ਫਾਰਮਰ ਲੈ ਜਾਂਦਾ, ਆਪਾਂ ਸਾਰਿਆਂ ਲਈ ਫੋਨ ਤੇ ਕਰਾਂਗੇ।
ਠੀਕ ਹੈ ਜੀ। ਮੁੱਲ ਬਾਈ ਕਹਿੰਦੇ ਰਹੂਗਾ ਬਾਈ ਸਾਰਿਆਂ ਦਾ ਫੋਨ ਤੇ, ਕਿਉਂਕਿ ਗੱਲ ਵੀ ਬਾਈ ਦੀ ਸਹੀ ਹੈ, ਕਿਉਂਕਿ ਵੀਰ ਬਾਈ ਕੋਈ ਆ ਜਾਂਦਾ ਹਨਾ ਲੈ ਜਾਂਦਾ, ਇਹ ਚ ਬਹੁਤ ਕੁਝ ਹੁੰਦਾ ਗਾ, ਚਲੋ ਪੜਦਾ ਹੁੰਦਾ ਨਾ ਕੋਈ।
ਹਾਂਜੀ ਹਾਂਜੀ। ਹਾਂ, ਬਿਲਕੁਲ ਬਿਲਕੁਲ
ਹਾਂ, ਤੇ ਬਾਕੀ ਜੇ ਹੁਣ ਮੈਂ ਮੁੱਲ ਦੀ ਗੱਲ ਕਰਾਂ, ਮੁੱਲ ਵਹਿੜਾਂ ਜਿਵੇਂ ਜਿਸ ਹਿਸਾਬ ਦੀ ਉਸ ਹਿਸਾਬ ਦੀ ਹੋਊਗਾ ਜੀ।
ਬਿਲਕੁਲ। ਮੁੱਲ ਚੰਗੇ ਵਾਲਾ ਹੀ ਹਨਾ, ਸੰਪਰਕ ਕਰੇ ਬਾਈ ਹਨਾ।
ਠੀਕ ਹੈ ਜੀ। ਤੇ ਇਹ ਤੋਂ ਤੁਸੀਂ ਕਿੰਨੀ ਕੁ ਉਮੀਦ ਕਰਦੇ ਹੋ ਜੀ ਪਹਿਲੇ ਸੂਏ 'ਚ?
ਤੇ ਸਾਰੀਆਂ ਵਹਿੜਾਂ ਹੀ ਚੰਗੀ ਉਮੀਦ ਵਾਲੀਆਂ ਆਈਆਂ, ਹੋਪ ਵੀ ਇਹ 35 ਤੋਂ ਬਾਹਰ ਹੋ ਸਕਦਾ, 40 ਤੋਂ ਬਾਹਰ ਵੀ ਜਾਣ, ਕਿਉਂਕਿ ਅੱਜ ਆਪਾਂ ਐਵੇਂ ਬਾਹਲਾ ਕਹਿ ਦਈਏ ਜੀ ਇਹ ਦਿੰਦੇ ਆ ਹਨਾ, ਬਾਕੀ ਸੇਵਾ ਤੇ ਡਿਪੈਂਡ ਹੋਣਾ।
ਠੀਕ ਹੈ ਜੀ।
ਇਹ ਚੰਗੀ ਬਰੀਡ ਦੀਆਂ ਪਾਲੀਆਂ ਹੋਈਆਂ, ਢਕੇ ਢੋਲ ਆਗੇ, ਤੇ ਬਾਈ ਨੇ ਤੰਦਰੁਸਤੀ ਨਾਲ ਸੂਣ ਤਾਂ ਇਹ ਦੁੱਧ 35 ਤੋਂ ਬਾਹਰ ਬਾਹਰ ਹੀ ਪਾਉਣਗੀਆਂ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਹਾਂ,
ਤੇ ਅੱਗੇ ਆਪਣੇ ਕੋਲੇ ਆ ਗਈ ਲਾਸਟ ਤਾਂ ਆਹ ਰਹਿ ਗਈ ਹੈ ਨਾ ਜੀ?
ਹਾਂਜੀ।
3 ਨੰਬਰ।
ਹਾਂਜੀ।
ਇਹ ਵੀ ਪਲੂਣ ਆ ਗਈ ਦੰਦੋਂ, ਇਹ ਵੀ ਖੀਰੀ ਹੈ ਜੀ?
ਹਾਂਜੀ, ਇਹ 174 ਨੰਬਰ ਟੈਗ ਹੈ। ਇਹ ਆਪ ਬੀਸਟ ਬੁੱਲ ਦੀ ਹੈਗੀ।
ਠੀਕ ਹੈ।
ABS ਦੇ ਅੱਗੇ ਇਹਦੇ ਲੋਕਡਾਊਨ ST ਜੈਂਟੈਕਸ ਦਾ 6 ਸੀਮਨ ਲੱਗਿਆ ਹੋਇਆ।
ਠੀਕ ਹੈ ਜੀ।
ਉਹਨਾਂ ਦੇ ਵੀ 6 ਸੀਮਨ ਸੀ ਦੋਨਾਂ ਦੇ।
ਦੋਵਾਂ ਦੀ, ਉਹਨਾਂ ਦੇ ਵੀ ਬਾਈ ਸੈਕਸ਼ਨ ਸੀਮਨ ਹੀ ਲੱਗਿਆ ਵਾ।
ਇਹਦੇ ਵੀ 6
ਥਣ ਆਪਾਂ ਤੁਹਾਨੂੰ ਚੈੱਕ ਕਰਵਾ ਤੇ ਆਏ ਨਹੀਂ ਹੈਗਾ ਬਾਈ ਕਿਸੇ ਦੇ ਫੋੜ ਸਾਂਗ, ਬਹੁਤ ਸੋਹਣੇ ਥਣ ਲੱਗੇ ਵੇ ਆ, ਪੂਰੀਆਂ ਵਿੱਥੀਆਂ ਦੇ ਥਣ ਲੱਗੇ ਵੇ ਆ। ਥਣਾਂ ਦਾ ਸਾਈਜ਼ ਇੱਕ ਨੰਬਰ। ਬਾਕੀ ਹੁਣ ਬਾਈ ਤਾਂ ਇੱਥੇ ਮੰਨ ਕੇ ਚਲੋ ਮਸ਼ੀਨ ਨਾਲ ਵੀ ਚਵਾਈ ਕਰਦੇ ਹੈਗੇ।
ਕੋਲੇ ਖੜ।
ਤੇ ਤੁਸੀਂ ਭਾਵੇਂ ਹੱਥੀਂ ਵੀ ਕਰ ਸਕਦੇ ਹੋ, ਤੁਹਾਡੀ ਇੱਛਾ ਕਿ ਨਹੀਂ ਜੀ ਗਾਹਾਂ। ਤੇ ਚੰਗੇ ਸੀਮਨਾਂ ਤੋਂ ਗੱਭਣਾਂ ਨੇ।
ਬਾਕੀ ਐਡੇ ਜਾਨਵਰ ਤਾਂ ਚੰਗੇ ਫਾਰਮ ਵਾਲੇ ਹੀ ਲੈ ਕੇ ਜਾਂਦਾ, ਮਸ਼ੀਨ ਵਾਲੇ ਹੀ ਲੈ ਕੇ ਜਾਂਦਾ ਹੈਗਾ ਬਾਈ।
ਸਹੀ ਗੱਲ ਹੈ ਜੀ।
ਹਾਂ।
ਬਾਕੀ ਬਾਈ ਕਹਿੰਦਾ ਜਿਸ ਹਿਸਾਬ ਦੇ ਬਾਈ ਐ ਲਾ ਲਓ ਵੀ ਬਰੀਡਾਂ ਨੇ ਹਨਾ, ਉਸ ਹਿਸਾਬ ਦੀ ਮੁੱਲ ਹੋਣਗੇ ਕਿ ਨਹੀਂ ਜੀ?
ਬਿਲਕੁਲ ਬਿਲਕੁਲ।
ਬਾਕੀ ਲੇਵਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਹੋ। ਇਹ ਵੀ ਮੈਨੂੰ ਲੱਗਦਾ 25 ਦਿਨਾਂ ਦੀ ਕੱਚੀ ਦੱਸਿਆ ਜੀ।
ਹਾਈਟ ਦੀ ਤੁਸੀਂ ਆ ਮੇਰੇ ਤੇ ਥੋੜੀ ਝਾਕ ਮਾਰ ਦਿਓ।
ਹਾਂਜੀ।
ਵੀ ਕਿੰਨੀ ਗਊ ਦੀ ਹਾਈਟ ਹੈਗੀ।
ਸਹੀ ਗੱਲ ਹੈ ਜੀ।
ਤਕਰੀਬਨ ਮੈਨੂੰ ਸਾਰੇ ਭਰਾ ਜਾਣਦੇ ਹੈਗੇ। ਫੁੱਲ ਹਾਈਟ ਦੀ ਹੈ।
ਸਹੀ ਗੱਲ ਆ, ਫੁੱਲ ਹਾਈਟ ਦੀ ਹੈ, ਕਿਉਂਕਿ ਬਾਈ ਦਾ ਕੱਦ ਚੰਗਾ ਹੈਗਾ। ਬਾਕੀ ਇਹਨਾਂ ਦੇ ਕੱਦ ਬਾਈ ਇਹ ਨਹੀਂ ਹੈਗਾ ਵੀ ਛੋਟੇ ਜਿਹੇ ਕੱਦ ਦਾ ਕੋਈ ਵੀਰ ਇਹ ਨਾ ਮੰਨ ਕੇ ਆਇਆ ਕਿ ਨਹੀਂ ਜੀ?
ਬਿਲਕੁਲ ਬਿਲਕੁਲ।
ਹਾਂ, ਕੱਦ ਨਾ ਛੋਟੇ ਮੰਨ ਕੇ ਆਇਓ, ਫੁੱਲ ਕੱਦ ਨੇ। ਬਾਕੀ ਬਲ ਢਿੱਲਾਂ ਬਾਈ ਇਹਦੀਆਂ ਵੀ ਚੈੱਕ ਕਰ ਸਕਦੇ ਹੋ, ਫੁੱਲ ਪਈਆਂ ਸਾਰੀਆਂ ਬਲ ਢਿੱਲਾਂ ਇਹਨੇ ਕੱਢਣੀਆਂ ਕਰਮ ਵਾਲੇ ਨੇ, ਫੇਰ ਜਾ ਕੇ ਸੂਣਾਗਾ ਕਿਤੇ। ਮੁੱਲ ਰਹਿਣਗੇ ਬਾਈ ਫੋਨ ਤੇ, ਤੇ ਮੁੱਲ ਰਹਿਣਗੇ ਵਹਿੜਾਂ ਦੇ ਹਿਸਾਬ ਨਾਲ। ਤੇ ਜੇ ਕਿਸੇ ਵੀ ਵੀਰ ਨੂੰ ਮੰਨ ਕੇ ਚੱਲੋ ਤਿੰਨਾਂ ਵਹਿੜਾਂ 'ਚੋਂ ਕੋਈ ਵੀ ਵਹਿੜ ਆਵੇ ਪਸੰਦ, ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰ ਸਕਦੇ ਹੋ। ਤੇ ਰਹੀ ਗੱਲ ਬਾਈ ਸੀਮਨਾਂ ਦੀ ਡਿਟੇਲ ਦੀ, ਉਹ ਬਾਈ ਕਹਿੰਦਾ ਜਿਹੜਾ ਕੋਈ ਵੀਰ ਆਊਗਾ ਆਪਣੇ ਕੋਲ ਸਾਰੀ ਪਈ ਹੈ ਲਿਖੀ, ਤੇ ਆ ਕੇ ਲਿਜਾ ਸਕਦੇ ਹੋ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।